ਗਾਂ ਗੋਬਰ ਕਰਦੀ ਏ। ਖੱਤਰੀ ਇਸੇ ਬਹਿਸ ਵਿੱਚ ਟੋਕਰੀ ਲੈ ਕੇ ਨਿਆਣਿਆਂ ਨੂੰ ਕਹਿੰਦਾ, ਆਓ ਗਊ ਮਾਤਾ ਨੇ ਗੋਹਾ ਕੀਤਾ ਹੈ, ਪੋਚਾ ਫੇਰਾਂਗੇ, ਚੌਂਕਾ ਸੁੱਚਾ ਹੋਵੇਗਾ। ਗੁਰੂ ਕਹਿੰਦਾ, ਜਿਹਦਾ ਗੋਹਾ ਤੇਰਾ ਚੌਂਕਾ ਸੁੱਚਾ ਕਰਦਾ, ਇੰਨਾ ਗੁਲਾਮ ਜਿਹਨੂੰ ਤੂੰ ਪੂਜਣਾ, ਉਹਦੇ ਤੋਂ ਤੂੰ ਟੈਕਸ ਲੈਣਾ ਪਿਆ। ਇਹਨੂੰ ਇਸ ਪੱਖ ਤੋਂ ਲਿਆ, ਗਊ ਬ੍ਰਾਹਮਣ ਕਉ ਕਰ ਲਾਵੋ, ਗੋਬਰ ਤਰਨ ਨਾ ਜਾਈ। ਗਾਂ ਦੇ ਗੋਹੇ ਨੇ ਤੈਨੂੰ ਪਾਰ ਨਹੀਂ ਕਰ ਦੇਣਾ। ਇਹ ਸਦੀਆਂ ਪਹਿਲਾਂ ਗੁਰੂ ਨੇ ਕਿਹਾ, ਨਾ ਗਊ ਮੂਤਰ ਤੇ ਨਾ ਗਾਂ ਦਾ ਗੋਬਰ। ਚਲੋ ਮੈਂ ਫਿਰ ਅਰਜ਼ ਕਰਾਂਗਾ, ਮੈਂ ਈਰਖਾ 'ਚ ਨਹੀਂ ਕਹਿ ਰਿਹਾ, ਇਹ ਹੋਲਾ ਮਹੱਲਾ ਨਾ ਹੁੰਦਾ ਤੇ ਯਾਦ ਰੱਖੋ ਅੱਜ ਹਿੰਦੁਸਤਾਨ ਦੀ ਤਸਵੀਰ ਕੁਝ ਹੋਰ ਹੋਣੀ ਸੀ। ਆ ਕੇਸਗੜ੍ਹ ਸਾਹਿਬ ਬੈਠੇ ਆ, ਮੈਨੂੰ ਚਾਵਲਾ ਸਾਹਿਬ ਕਹਿ ਕੇ ਗਏ ਕਿ ਸਿੰਘ ਸਾਹਿਬ ਕੇਸਗੜ੍ਹ ਦਾ ਜ਼ਿਕਰ ਕੀਤਾ, ਕਿਉਂਕਿ ਸਾਡੇ ਬਾਹਰੇ ਜ਼ਿਆਦਾ ਵਿਦਵਾਨ ਜਿਹੜੇ ਨੇ ਉਹ ਕੇਸਗੜ੍ਹ ਨੂੰ ਕਿਲ੍ਹਾ ਹੀ ਕਹਿੰਦੇ ਆ। ਨਹੀਂ ਪਿਆਰਿਓ, ਤੁਹਾਨੂੰ ਸਭ ਨੂੰ ਪਤਾ ਵੀ ਕੇਸਗੜ੍ਹ ਕਿਲ੍ਹਾ ਨਹੀਂ, ਇਹ ਤਖਤ ਹੈ। ਕਿਉਂਕਿ ਸਾਰੇ ਕਹੀ ਜਾਂਦੇ ਆ ਕਿਲ੍ਹਾ ਨਹੀਂ ਕਿਲ੍ਹਾ, ਇਹ ਤਖਤ ਹੈ। ਤਖਤਾਂ ਵਿੱਚ ਤੇ ਕਿਲ੍ਹਿਆਂ ਵਿੱਚ ਬੜਾ ਫਰਕ ਹੁੰਦਾ ਜੇ। ਦਰਬਾਰ ਸਾਹਿਬ ਤੇ ਅਕਾਲ ਤਖਤ ਵਿੱਚ ਬੜਾ ਫਰਕ ਹੈ। ਮੈਂ ਸਾਹਮਣੇ ਦੇਖਿਆ, ਲਿਖਿਆ ਸੀ ਗੁਰਦੁਆਰਾ ਕੇਸਗੜ੍ਹ ਸਾਹਿਬ। ਉਹ ਸਿੱਖੋ, ਤਖਤ ਗੁਰਦੁਆਰਾ ਨਹੀਂ ਹੁੰਦਾ ਤੇ ਗੁਰਦੁਆਰਾ ਤਖਤ ਨਹੀਂ ਹੁੰਦਾ। ਮੇਰੀ ਬੇਨਤੀ ਨਾਲ ਤੁਸੀਂ ਸਹਿਮਤ ਹੋਵੋਗੇ। ਅਸੀਂ ਇਸ ਗੱਲ ਨੂੰ ਸਮਝੀਏ, ਕੇਸਗੜ੍ਹ ਕਿਉਂ ਰੱਖਿਆ, ਅੰਮ੍ਰਿਤਗੜ੍ਹ ਕਿਉਂ ਨਾ ਰੱਖ ਦਿੱਤਾ? ਇਹ ਪਹਾੜੀ ਸੀ ਜਿੱਥੇ ਗੁਰੂ ਗੋਬਿੰਦ ਸਿੰਘ ਨੇ ਕੱਲਾ ਖਾਲਸਾ ਨਹੀਂ ਸਾਜਿਆ, ਇਸ ਖਾਲਸੇ ਨੂੰ ਉਹ ਦਾਤ ਦਿੱਤੀ ਜੀ ਇੱਕੋ ਵੇਲੇ ਸਰਬ ਵਿਆਪਕ ਹੋ ਗਈ। ਮੈਂ ਥੋੜਾ ਜਿਹਾ ਵਿਸ਼ੇ ਤੋਂ ਹਟਿਆ ਜ਼ਰੂਰ ਹਾਂ, ਪਰ ਮੇਰੀ ਬੇਨਤੀ, ਮੈਂ ਗੱਲ ਪਟਨਾ ਸਾਹਿਬ ਕਹੀ ਸੀ, ਖਾਲਸਾ ਜੀ ਦੋ ਗੱਲਾਂ ਆਪਣੇ ਘਰ ਚੋਂ ਕਦੀ ਨਾ ਨਿਕਲਣ ਦਿਆ ਜੇ, ਯਤਨ ਕਰਿਓ। ਇੱਕ ਤੁਹਾਡੇ ਘਰ ਚੋਂ ਊੜਾ ਨਾ ਨਿਕਲੇ, ਦੂਜਾ ਤੁਹਾਡੇ ਘਰ ਚੋਂ ਜੂੜਾ ਨਾ ਨਿਕਲੇ। ਇਹ ਦੋ ਗੱਲਾਂ ਯਾਦ ਰੱਖਿਓ। ਊੜਾ ਯਾਦ ਰੱਖੋ, ਜੇ ਗੁਰਮੁਖੀ ਰਹੇਗੀ, ਜੇ 35 ਰੱਖਾਂਗੇ ਗੁਰਮੁਖੀ ਹੋਵੇਗੀ ਤੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਘਰ ਵਿੱਚ ਜ਼ਰੂਰ ਹੋਵੇਗਾ। ਜੇ ਸਿੱਖ ਦੇ ਪੁੱਤਰ ਦੇ ਸਿਰ ਤੇ ਜੂੜਾ ਹੋਵੇਗਾ, ਇਹਦਾ ਕੇਸਗੜ੍ਹ ਕਦੀ ਵੀਰਾਨ ਨਹੀਂ ਹੋ ਸਕੇਗਾ। ਇਹ ਹੈ ਕਿਲ੍ਹਾ ਨਹੀਂ, ਸੁਣੋ ਮੇਰੀ ਬੇਨਤੀ ਨੂੰ, ਇਹ ਹੈ ਤਖਤ, ਪਰ ਨਾਂ ਕਿਲ੍ਹੇ ਦਾ ਦਿੱਤਾ। ਮੈਂ ਕਿਹਾ ਕਿਲ੍ਹਾ ਨਹੀਂ, ਪਰ ਗੜ੍ਹ ਤੇ ਕਿਲ੍ਹਾ ਹੁੰਦਾ। ਗੜ੍ਹ ਆਨੰਦਗੜ੍ਹ, ਤਾਰਾਗੜ੍ਹ, ਹੋਲਗੜ੍ਹ, ਲੋਹਗੜ੍ਹ, ਫਤਿਹਗੜ੍ਹ, ਗੜ੍ਹ ਤਾਂ ਕਿਲ੍ਹਾ ਹੁੰਦਾ। ਗੁਰੂ ਨੇ ਇੱਥੇ ਭਾਵੇਂ ਕਿਲ੍ਹਾ ਨਹੀਂ ਉਸਾਰਿਆ, ਪਰ ਨਾਂ ਇਹਨੂੰ ਕੇਸਗੜ੍ਹ ਦਾ ਦਿੱਤਾ। ਜਿਵੇਂ ਕਿਲ੍ਹੇ ਵਿੱਚ ਬੈਠੇ ਹੋਏ ਬੰਦੇ ਨੂੰ ਕੋਈ ਖਤਮ ਨਹੀਂ ਕਰ ਸਕਦਾ, ਗੁਰੂ ਦੇ ਦਿੱਤੇ ਹੋਏ ਕੇਸਗੜ੍ਹ ਵਿੱਚ ਜਿਹੜਾ ਰਹਿੰਦਾ, ਯਾਦ ਰੱਖਿਓ, ਉਹਦੀ ਸਿੱਖੀ ਨੂੰ ਵੀ ਕੋਈ ਖਤਮ ਨਹੀਂ ਕਰ ਸਕਦਾ। ਹਰ ਸਿੱਖ ਦੇ ਸਿਰ ਤੇ ਕੇਸਗੜ੍ਹ ਹੈ। ਮੈਂ ਫਿਰ ਬੇਨਤੀ ਕਰਾਂ, ਅਨੰਦਪੁਰ ਵੱਖਰਾ ਹੈ, ਕੇਸਗੜ੍ਹ ਵੱਖਰਾ ਹੈ। ਹੈ ਤਾਂ ਸ਼ਹਿਰ ਆਪਾਂ ਕਹਿੰਦੇ, ਜਦੋਂ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਆ, ਉਹ ਕਹਿੰਦੇ ਜਨਮ ਅਸਥਾਨ ਤੇਰਾ ਕੇਸਗੜ੍ਹ ਹੈ। ਸ਼ਹਿਰ ਦਾ ਹੋਣਾ ਤੇ ਜਨਮ ਸਥਾਨ ਦਾ ਹੋਣਾ ਦੋਨਾਂ ਦਾ ਫਰਕ ਨਹੀਂ।
ਅਸੀਂ ਜੀ ਮੈਂ ਲੁਧਿਆਣਿਓਂ ਆਇਆ, ਲੁਧਿਆਣਾ ਸ਼ਹਿਰ ਹੈ, ਮੇਰਾ ਘਰ ਕਿੱਥੇ ਵੇ? ਅਨੰਦਪੁਰ ਸਾਹਿਬ ਸ਼ਹਿਰ ਹੈ, ਕੇਸਗੜ੍ਹ ਮੇਰਾ ਜਨਮ ਅਸਥਾਨ ਹੈ। ਜੇ ਕੇਸਗੜ੍ਹ ਕਾਇਮ ਰਹੇਗਾ, ਅਨੰਦਪੁਰ ਕਦੀ ਨਹੀਂ ਉਜੜਨਾ। ਹਰ ਚੀਜ਼ ਦਾ ਸੰਬੰਧ ਸਾਡੇ ਅੰਦਰ ਨਾਲ ਹੈ। ਇੱਥੋਂ ਤੱਕ ਮੈਂ ਕਹਿੰਦਾ ਖੰਡਨ ਕਰਨ ਦੀ ਥਾਂ ਜਿੱਥੇ ਗੁਰੂ ਦੇ ਪੈਰਾਂ 'ਚ ਲੱਗੇ, ਚਰਨਾਂ 'ਚ ਲੱਗੇ ਕੋਈ ਰੇਤ ਦਾ ਕਣ ਵੀ ਹੈ, ਉਹਨੂੰ ਵੀ ਖੰਡਨ ਨਾ ਕਰੋ, ਉਹ ਵੀ ਬਹੁਤ ਵੱਡੇ ਅਰਥ ਲੈ ਕੇ ਬੈਠਾ ਹੋਇਆ ਹੈ। ਸਤਿਗੁਰਾਂ ਨੇ ਕਿਰਪਾ ਕੀਤੀ, ਇਹ ਕੇਸਗੜ੍ਹ ਸਾਨੂੰ ਦਿੱਤਾ। ਇੱਥੇ ਇੱਕ ਬਖਸ਼ਿਸ਼ ਹੋਈ। ਇਸ ਹੋਲੇ ਮਹੱਲੇ ਦਾ ਪਿਛੋਕੜ ਕੀ ਹੈ, ਮੈਂ ਥੋੜੀ ਜਿਹੀ ਬਾਣੀ ਚ ਅਰਜ਼ ਕਰਨੀ ਚਾਹੁੰਦਾ, ਫਿਰ ਉਸ ਤੁਕ ਤੇ ਆਵਾਂ। ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰ ਨਾ ਜਾਈ। ਧੋਤੀ ਟਿੱਕਾ ਤੈ ਜਪ ਮਾਲੀ, ਧਾਨ ਮਲੇਛਾ ਖਾਈ। ਥੋੜੇ ਜਿਹੇ ਦੇ ਅਰਥ ਆਪਾਂ ਕਰ ਲੈਂਦੇ ਹਾਂ, ਕਿਉਂਕਿ ਸਾਰੇ ਸੱਜਣ ਅਰਥ ਸਮਝਣ ਵਾਲੇ ਨਹੀਂ। ਧੋਤੀ, ਟਿੱਕਾ ਤੇ ਜਪ ਮਾਲੀ ਮਾਲਾ, ਇਹ ਵੈਸ਼ਨਵ ਦੇ ਚਿੰਨ੍ਹ ਨੇ ਜੀ। ਉਹਨੇ ਤਿਲਕ ਵੀ ਲਾਏ ਨੇ, ਉਹਨੇ ਧੋਤੀ ਵੀ ਬੰਨ੍ਹੀ, ਉਹਦੇ ਕੋਲ ਮਾਲਾ ਵੀ ਹੈ। ਪਰ ਗੁਰੂ ਸਾਹਿਬ ਕਹਿੰਦੇ ਨੇ ਇੰਨਾ ਮਾਨਸਿਕ ਤੌਰ ਤੇ ਗੁਲਾਮ ਹੈ ਜਿਹੜਾ ਇਹਦੀ ਧੋਤੀ ਨੂੰ, ਟਿੱਕੇ ਨੂੰ, ਜਨੇਊ ਦਾ ਨਿਰਾਦਰ ਕਰਦਾ ਹੈ, ਉਹਨੂੰ ਮਲੇਛ ਕਹਿੰਦਾ ਹੈ, ਤੇ ਰਾਤ ਨੂੰ ਮਲੇਛ ਦੇ ਘਰ ਵਿੱਚ ਜਾ ਕੇ ਰੋਟੀ ਖਾਂਦਾ ਹੈ, ਮਾਨਸਿਕ ਤੌਰ ਤੇ ਗੁਲਾਮ ਹੋ ਚੁੱਕਾ ਹੈ। ਇਸ ਬੇਨਤੀ ਨੂੰ ਸੁਣਿਓ। ਧਾਨ ਮਲੇਛਾ ਖਾਈ, ਅੰਤਰ ਪੂਜਾ ਪੜ੍ਹੇ ਕਤੇਬਾ। ਲੁਕ ਕੇ ਪੂਜਾ ਕਰਦਾ ਸਾਲਗ੍ਰਾਮ ਦੀ, ਬਾਹਰ ਕਚਹਿਰੀਆਂ ਵਿੱਚ ਜਾ ਕੇ ਕਤੇਬਾਂ ਦੀਆਂ ਸਿਫਤਾਂ ਕਰਦਾ, ਕੁਰਾਨ ਦੀਆਂ, ਵਾਹ ਵਾਹ ਕਿਆ ਬਾਤ ਸਾਹਿਬ ਜੀ, ਕਿਆ ਬਾਤ। ਗੁਰੂ ਕਹਿੰਦਾ ਤੂੰ ਗੁਲਾਮ ਹੈ, ਜਿਹੜਾ ਤੂੰ ਕਮਰੇ 'ਚ ਬਹਿ ਕੇ ਧਰਮ ਕਮਾਨਾ, ਤੂੰ ਸ਼ਰੇਆਮ ਨਹੀਂ ਕਮਾ ਸਕਦਾ। ਇਹੀ ਕਾਰਨ ਨਗਾਰਾ ਵੱਜਦਾ ਇੱਥੇ। ਤੁਸੀਂ ਨਗਾਰਿਆਂ ਨਾਲ ਸ਼ੁਰੂਆਤ ਕੀਤੀ ਹੋਲੇ ਮਹੱਲੇ ਦੀ, ਇਹਦੇ ਵੀ ਕੋਈ ਅਰਥ ਨਹੀਂ। ਨਗਾਰਾ ਕਿਉਂ ਵਜਾਏ? ਇਹ ਨਗਾਰਾ ਆਜ਼ਾਦੀ ਦਾ ਪ੍ਰਤੀਕ ਹੈ। ਔਰੰਗਜ਼ੇਬ ਦੇ ਵੇਲੇ ਇੱਥੋਂ ਤੱਕ ਉਹਨੇ ਹਜ਼ੂਰ ਬਾਰੇ ਜੋ ਪੱਤਰਕਾ ਲਿਖੀ, ਉਹਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਕਹੋ, ਉਹ ਸ਼ਬਦ ਵਰਤੇ, ਉਹ ਨਗਾਰਾ ਨਾ ਵਜਾਣ, ਉਹ ਝੰਡੇ ਨਾ ਝੁਲਾਣ, ਉਹ ਘੋੜਿਆਂ ਦੀ ਸਵਾਰੀ ਨਾ ਕਰਨ। ਹੋਲਾ ਮਹੱਲਾ ਇਸ ਗੁਲਾਮੀ ਨੂੰ ਕੱਟਦਾ ਹੈ ਕਿ ਅਸੀਂ ਨਗਾਰਾ ਵੀ ਵਜਾਵਾਂਗੇ, ਸਾਡਾ ਨਿਸ਼ਾਨ ਵੀ ਝੁੱਲੇਗਾ, ਇੱਥੇ ਘੋੜ ਸਵਾਰੀ ਵੀ ਹੋਵੇਗੀ, ਤੇ ਜਿੱਥੇ ਇੰਨਾ ਕੁਝ ਹੋਵੇਗਾ ਉੱਥੇ ਸਾਰਾ ਦਿਨ ਪ੍ਰਮਾਤਮਾ ਦੀ ਸਿਫਤ ਦੇ ਗੀਤ ਵੀ ਗਾਏ ਜਾਣ। ਉਂਝ ਵੈਸੇ ਮੈਨੂੰ ਪਤਾ ਹੈ, ਕਿਉਂਕਿ ਸਮਾਂ ਪਾ ਕੇ ਕਈ ਗੱਲਾਂ ਵਿਸਰ ਜਾਂਦੀਆਂ ਨੇ, ਨਵੀਨ ਜਨਮ ਲੈ ਲੈਂਦੀਆਂ ਨੇ। ਪਹਿਲਾਂ ਕਹਿੰਦੇ ਸਨ ਜੀ ਇੱਕ ਦਿਨ ਦਾ ਹੋਲਾ ਮਹੱਲਾ, ਡਾਕਟਰ ਜੱਗੀ ਲਿਖਦਾ 7 ਦਿਨ ਮਨਾਇਆ ਜਾਂਦਾ ਸੀ, 7 ਦਿਨ। ਸਿੱਖ ਵਿਸ਼ਵ ਕੋਸ਼ ਵਿੱਚ ਇੰਦਰਾਜ ਪੜ੍ਹੋ ਹੋਲਾ ਮਹੱਲਾ, ਉਹ ਕਹਿੰਦਾ 7 ਦਿਨ ਮਨਾਇਆ ਜਾਂਦਾ ਸੀ। ਉਸ ਵਕਤ ਉਹਦੀ ਲਿਖਤ ਮੁਤਾਬਕ ਇੱਕ ਜੱਥਾ ਚਿੱਟੇ ਕੱਪੜੇ ਪਾਉਂਦਾ ਸੀ ਹਮਲਾ ਕਰਨ ਵਾਲਾ, ਤੇ ਦੂਜਾ ਕੇਸਰੀ ਰੰਗ ਦੇ ਕੱਪੜੇ ਪਾਉਂਦਾ ਹੁੰਦਾ ਸੀ। 7 ਦਿਨ ਗੁਰਬਾਣੀ ਦਾ ਕੀਰਤਨ ਚੱਲਦਾ ਸੀ, ਕਥਾ ਚੱਲਦੀ ਸੀ। ਇੱਥੋਂ ਤੱਕ ਕਿ ਢਾਡੀ ਵੀਰ ਜਿਹੜੇ ਨੇ ਉਹ ਆਪਣੀ ਕਲਾ ਰਾਹੀਂ ਵੀਰ ਰਸ ਦਾ ਜ਼ੋਰ ਦਿਖਾਉਂਦੇ ਸਨ ਸ਼ਬਦਾਵਲੀ ਰਾਹੀਂ। ਇਹਨੂੰ ਸੁਣਨ ਤੋਂ ਬਾਅਦ ਖਾਲਸਾ ਜੀ, ਖਾਲਸਾ ਫੌਜਾਂ ਘੋੜਿਆਂ ਤੇ ਚੜ੍ਹ ਕੇ ਉਹਨੂੰ ਪ੍ਰੈਕਟੀਕਲ ਤੌਰ ਤੇ ਕਰਕੇ ਦਿਖਾਉਂਦੀਆਂ ਸਨ, ਕਿਉਂਕਿ ਸਿੱਖੀ 'ਚ ਸ਼ਾਸਤਰ ਨੂੰ ਸ਼ਸਤਰ ਤੋਂ ਵੱਖ ਨਹੀਂ ਕੀਤਾ ਜਾ ਸਕਦਾ। ਇਹ ਵੀ ਰਾਤੀ ਅਰਜ਼ ਕਰਾਂਗਾ। ਹੁਣ ਤੁਸੀਂ ਦੇਖੋ, ਧੋਤੀ ਟਿੱਕਾ ਤੈ ਜਮਾਲੀ ਧਾਨ ਮਲੇਸ਼ਾ ਖਾਈ, ਅੰਤਰ ਪੂਜਾ ਪੜੈ ਕਤੇਬਾ ਸੰਯਮ ਤੁਰਕਾ ਭਾਈ। ਤੇਰਾ ਰਹਿਣਾ ਸਹਿਣਾ ਤਾਂ ਉਹਨਾਂ ਤੁਰਕਾਂ ਵਰਗਾ, ਤੂੰ ਕਾਹਦਾ ਹਿੰਦੂ? ਵੇਖੋ ਏਡੀ ਵੱਡੀ ਗੱਲ, ਇਹ ਗੱਲਾਂ ਤਾਂ ਬੜੀਆਂ ਵੱਡੀਆਂ ਵੱਡੀਆਂ ਕਰਦੇ ਆ। ਮੈਂ ਕਹਿੰਦਾ ਹੰਕਾਰ ਨਹੀਂ, ਪੂਰੇ ਹਿੰਦੁਸਤਾਨ ਦੀ ਤਵਾਰੀਖ ਵਿੱਚ ਕੋਈ ਲਿਖਤ ਮੈਨੂੰ ਦਿਖਾ ਦਿਓ ਆਸਾ ਦੀ ਵਾਰ ਦੇ ਮੁਕਾਬਲੇ ਦੀ ਜਿਹੜਾ ਗੁਲਾਮੀ ਦਾ ਰੱਜ ਕੇ ਖੰਡਨ ਕਰਦੀ ਹੋਵੇ। ਕੇਵਲ ਗੁਰੂ ਨਾਨਕ ਸਾਹਿਬ ਨੇ। ਸੰਯਮ ਤੁਰਕਾ ਪਾਈ ਛੋਡੀ ਲੈ ਪਖੰਡਾ, ਨਾਮ ਲਏ ਜਾਹੇ ਤਰੰਦਾ। ਹੁਣ ਅਗਲਾ ਸ਼ਬਦ ਧਿਆਨ ਨਾਲ ਸੁਣਿਓ, ਮਾਨਸ ਖਾਣਾ ਕਰੈ ਨਿਵਾਜ। ਬੜੀ ਔਖੀ ਗੱਲ ਹੈ। ਆਸਾ ਕੀ ਵਾਰ ਅਨੁਸਾਰ ਕੋਈ ਖਰਿਓ ਬੂਟ ਰਿਓ ਰੀ ਜਿਹੜਾ ਸਿੱਖ ਹੋਵੇਗਾ। ਮਾਨਸ ਖਾਣਾ ਕਰੈ ਨਿਵਾਜ, ਇਹਨੂੰ ਬਰੀਕੀ ਨਾਲ ਸਮਝੋ ਅਰਥ। ਬੰਦਿਆਂ ਦਾ ਖੂਨ ਪੀਣ ਵਾਲਾ ਹਾਕਮ, ਕਿਉਂਕਿ ਰਾਜ ਉਹਦਾ ਹੈ, ਉਹ ਨਮਾਜ਼ ਪਿਆ ਪੜ੍ਹਦਾ ਜਾ ਕੇ। ਛੁਰੀ ਵਗਾਇਨ ਤਿੰਨ ਗਲ ਤਾਗ, ਤੇ ਜਿਹੜਾ ਖੱਤਰੀ ਹੈ ਉਹਨੇ ਧਾਗਾ ਪਾਇਆ ਹੈ ਆਪਣੇ ਤਨ ਤੇ ਦੋਹਰਾ, ਕਿਉਂਕਿ ਉਹ ਤੇਰਾ ਨਹੀਂ ਸੀ ਪਾ ਸਕਦਾ, ਤੇਰਾ ਕੇਵਲ ਬ੍ਰਾਹਮਣ ਹੀ ਪਾ ਸਕਦਾ। ਉੱਥੇ ਹੈ ਛੁਰੀ ਵਗਾਇਨ ਤਿੰਨ ਗਲ ਤਾਗ, ਜਿਹੜਾ ਖੱਤਰੀ ਮੁਸਲਮਾਨ ਦਾ ਅੱਗੇ ਅਹਿਲਕਾਰ ਹੈ ਉਹਨੇ ਧਾਗਾ ਪਾਇਆ, ਤੇ ਗੁਰੂ ਨਾਨਕ ਸਾਹਿਬ ਕਹਿੰਦਾ ਛੁਰੀ ਇਹ ਵੀ ਪਕੜ ਕੇ ਬੈਠਾ, ਆਪਣਿਆਂ ਦਾ ਘਾਤ ਇਹਨੇ ਵੀ ਕਰਨਾ, ਕਿਉਂਕਿ ਜ਼ਾਲਮ ਹੁਕੂਮਤ ਨਾਲ ਰਲਿਆ। ਮਾਨਸ ਖਾਣੇ ਕਰੈ ਨਿਵਾਸ, ਛੁਰੀ ਵਗਾਇਨ ਤਿੰਨ ਗਲ ਤਾਗ। ਇਹਨੂੰ ਫਿਰ ਸੁਣਿਓ, ਇੱਕ ਹੋ ਗਿਆ ਬਾਦਸ਼ਾਹ ਜਿਹਦਾ ਰਾਜ ਹੈ, ਇੱਕ ਉਹਦਾ ਨੌਕਰ ਖੱਤਰੀ, ਤੇ ਅੱਗੇ ਤੀਸਰਾ ਮਹਿਕਮਾ ਪੁਜਾਰੀਆਂ ਦਾ, ਜਿਹੜਾ ਬ੍ਰਾਹਮਣ ਖੱਤਰੀ ਦੇ ਘਰ ਜਾ ਕੇ ਯੱਗ ਕਰਦਾ ਹੈ, ਸੰਖ ਪੂਰਦਾ ਹੈ। ਤੇ ਮਹਾਰਾਜ ਕਹਿੰਦੇ ਜਦੋਂ ਤੈਨੂੰ ਦਖਣਾ ਮਿਲਦੀ ਏ, ਜਿਹੜੀ ਤੂੰ ਘਰ ਲਿਆ ਕੇ ਖਾਨਾ ਉਹ ਵੀ ਮਲੇਸ਼ ਦੇ ਘਰ ਵਿੱਚੋਂ ਆਈ ਹੋਈ। ਇੰਨੀ ਬਰੀਕੀ ਨਾਲ ਕੋਈ ਗੁਲਾਮੀ ਦੀ ਵਿਆਖਿਆ ਕਰੇਗਾ ਵੀ ਕਿਵੇਂ ਕੱਟਣੀ? ਮਹਾਰਾਜ ਕਹਿੰਦੇ ਛੁਰੀ ਵਗਾਇਨ ਤਿੰਨ ਗਲ ਤਾਗ, ਤਿੰਨ ਘਰ ਬ੍ਰਾਹਮਣ ਪੂਰਾ ਨਾਦ, ਉਹਨਾਂ ਪਿਆਵੇ ਉਹੀ ਸਾਧ। ਕੂੜੀ ਰਾਸ ਕੂੜਾ ਵਾਪਾਰ, ਕੂੜ ਬੋਲ ਕਲੈ ਆਹਾਰ, ਸ਼ਰਮ ਧਰਮ ਕਾ ਬੇੜਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਮੱਥਾ ਟਿੱਕਾ ਤੇੜ ਧੋਤੀ ਕਾ ਖਾਈ, ਹੱਥ ਛੁਰੀ ਜਗਤ ਕਸਾਈ। ਮਹਾਰਾਜ ਕਹਿੰਦੇ ਇੰਨਾ ਗੁਲਾਮ, ਨੀਲ ਬਸਤਰ ਪੈਰ ਹੋਵੇ ਪ੍ਰਵਾਨ, ਕਿਉਂਕਿ ਬਾਦਸ਼ਾਹ ਦੇ ਸਾਹਮਣੇ ਜਾਣਾ ਤੇ ਦਰਬਾਰ ਵਿੱਚ ਤੈਨੂੰ ਨੀਲ ਬਸਤਰ ਧਾਰਨ ਕਰਨੇ ਪੈਣਗੇ। ਮੇਰਾ ਗੁਰੂ ਨਾਨਕ ਸਾਹਿਬ ਕਹਿੰਦਾ ਕੱਪੜੇ, ਬੋਲੀ, ਖਾਣਾ ਜਿਹੜੀਆਂ ਕੌਮਾਂ ਗੁਲਾਮ ਹੋ ਜਾਣ, ਉਹ ਆਪਣੀ ਮਰਜ਼ੀ ਨਾਲ ਖਾ ਵੀ ਨਹੀਂ ਸਕਦੀਆਂ, ਆਪਣੀ ਮਰਜ਼ੀ ਨਾਲ ਪਾ ਵੀ ਨਹੀਂ ਸਕਦੀਆਂ, ਆਪਣੀ ਮਰਜ਼ੀ ਨਾਲ ਬੋਲ ਵੀ ਨਹੀਂ ਸਕਦੀਆਂ। ਆਹ ਹੋਲਾ ਮਹੱਲਾ ਇਸ ਧਰਤੀ ਤੇ ਇੱਕ ਆਜ਼ਾਦ ਕੌਮ ਦੀ ਸੂਚਨਾ ਪਿਆ ਦਿੰਦਾ ਹੈ। ਮਹਾਰਾਜ ਨੇ ਦੇਖੋ ਸ਼ਬਦ ਵਰਤੇ, ਫਿਰ ਮੈਂ ਉਸ ਬੇਨਤੀ ਤੇ ਆਵਾਂਗਾ। ਛੁਰੀ ਵਗਾਇਨ ਤਿਨ ਗਲ ਤਾਗ, ਤਿਨ ਘਰ ਬ੍ਰਾਹਮਣ ਪੂਰੈ ਨਾਦ, ਓਨਾ ਪਿਆਵੈ ਓਹੀ ਸਾਦ, ਕੂੜੀ ਰਾਸ ਕੂੜਾ ਵਪਾਰ, ਕੂੜ ਬੋਲ ਕਰੈ ਆਹਾਰ, ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ, ਮੱਥੈ ਟਿੱਕਾ ਤੇੜ ਧੋਤੀ ਕਖਾਈ, ਹੱਥ ਛੁਰੀ ਜਗਤ ਕਸਾਈ, ਨੀਲ ਬਸਤਰ ਪਹਿਰ ਹੋਵੈ ਪੁਰਾਣ ਪ੍ਰਵਾਨ, ਮਲੇਛ ਧਾਨ ਲੈ ਪੂਜੈ ਪੁਰਾਣ। ਕਹਿੰਦਾ ਮੈਂ ਸੁੱਚਾ ਵਾਂ। ਮਹਾਰਾਜ ਕਹਿੰਦੇ ਨੇ ਜਿਹੜਾ ਤੂੰ ਯੱਗ ਕਰਨ ਲੱਗਾ, ਪੁਰਾਣ ਪੜ੍ਹਨ ਲੱਗਾ, ਤੇਰੇ ਘਰ ਰੋਟੀ ਉਸ ਜ਼ਾਲਮ ਹਾਕਮ ਦੀ ਆਈ ਹੈ, ਕਿਉਂਕਿ ਤੂੰ ਗੁਲਾਮ ਹੈ। ਗੁਲਾਮ ਬੰਦਾ ਯੱਗ ਵੀ ਆਪਣੀ ਕਿਰਤ ਵਿੱਚੋਂ ਨਹੀਂ ਕਰ ਸਕਦਾ। ਮਲੇਛ ਧਾਨ ਲੈ ਪੂਜੈ ਪੁਰਾਣ, ਇੰਨਾ ਗੁਲਾਮ ਹੋ ਗਿਆ, ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਕੈ ਉੱਪਰ ਕਿਸੇ ਨ ਜਾਣਾ। ਮੈਂ ਬੇਨਤੀ ਕਰਾਂਗਾ, ਹੋਲਾ ਮਹੱਲਾ ਕੇਵਲ ਨਗਰ ਕੀਰਤਨ ਦਾ ਰੂਪ ਹੀ ਨਹੀਂ ਹੈ ਰੂਪ, ਇਹਦੀਆਂ ਜੜ੍ਹਾਂ ਵਿੱਚ ਬਹੁਤ ਡੂੰਘੇ ਅਰਥ ਪਏ ਹੋਏ ਆ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਹਾਕਮ ਦੇ ਘਰ ਵਿੱਚ ਜਾ ਕੇ ਅਭਾਖਿਆ ਦਾ ਕੁੱਠਾ ਬੱਕਰਾ ਖਾਂਦਾ ਹੈ। ਮਹਾਰਾਜ ਕਹਿੰਦੇ ਰਾਤ ਜਾ ਕੇ ਮੁਸਲਮਾਨ ਦੇ ਘਰ ਮਾਸ ਖਾ ਰਿਹਾ ਹੈ ਤੇ ਸਵੇਰੇ ਨਹਾ ਕੇ ਕੰਨ ਨਾਲ ਜਨੇਊ ਬੰਨ੍ਹ ਕੇ ਚੌਂਕੇ ਦੇ ਉੱਤੇ ਪੋਚਾ ਫੇਰ ਕੇ ਕਹਿੰਦਾ ਮੇਰੇ ਚੌਂਕੇ ਤੇ ਕੋਈ ਨਾ ਚੜ੍ਹਿਓ। ਹਜ਼ੂਰ ਕਹਿੰਦੇ ਨੇ ਗੁਲਾਮ ਵੀ ਇਹ ਤੇ ਪਖੰਡੀ ਵੀ ਹੈ, ਦੋਵੇਂ ਕੰਮ ਕਰਦਾ, ਚਲਾਕ ਵੀ ਹੈ ਤੇ ਪਖੰਡ ਕਰ ਰਿਹਾ।